ਤੇ ਵਾਈਸ ਪ੍ਰੈਜ਼ੀਡੈਂਟ JD Vance ਜੋ ਡੈਨਮਾਰਕ ਦਾ ਜਿਹੜਾ ਆਈਲੈਂਡ ਹੈਗਾ Greenland, ਉੱਥੇ ਪਹੁੰਚੇ ਹੋਏ ਸੀ ਤੇ ਉਹ ਹੁਣ ਵਾਪਸ ਆ ਰਹੇ ਆ। ਉਹਨਾਂ ਦਾ ਬੜਾ ਵਿਰੋਧ ਹੋਇਆ ਉੱਥੇ, ਕਿਸੇ ਵੀ ਜਿਹੜੀ Public Place ਆ ਉੱਥੇ Allow ਨਹੀਂ ਕੀਤਾ ਗਿਆ, ਨਾ ਹੀ JD Vance ਨੂੰ, ਨਾ ਹੀ ਉਹਨਾਂ ਦੀ ਵਾਈਫ ਜਿਹੜੀ ਊਸ਼ਾ ਵੈਂਸ ਆ। ਤੇ ਪਰ ਉਹਨਾਂ ਨੇ ਲੈਕਚਰ ਜ਼ਰੂਰ ਉੱਥੇ ਦਿੱਤਾ ਪਈ ਡੈਨਮਾਰਕ ਨੇ Greenland ਦੇ ਲਈ ਕੁਛ ਨਹੀਂ ਕੀਤਾ ਹੈਗਾ। ਤੇ US ਪਿਟਫਿਕ ਸਪੇਸ ਬੇਸ ਉੱਥੇ ਉਹਨਾਂ ਨੇ ਵਿਜ਼ਿਟ ਕੀਤਾ ਤੇ ਕਹਿੰਦੇ ਪਈ ਜੋ Greenland ਹੈਗਾ ਆ ਉਹ ਜੇ ਅਮਰੀਕਾ ਦੇ ਨਾਲ ਆਉਂਦਾ ਤੇ ਉਹਨਾਂ ਨੂੰ ਫਾਇਦਾ ਬਹੁਤ ਹੋਊਗਾ। ਉਧਰ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਵੀ ਸਟੇਟਮੈਂਟ ਜਾਰੀ ਕਰਤੀ ਸੀ ਵੀ ਨੋ ਮੈਟਰ ਵਟ ਜੋ ਅਮਰੀਕਾ ਆ ਉਹ Greenland ਨੂੰ ਆਪਣੇ ਵਿੱਚ ਮਿਲਾਉਣ ਲਈ ਪੂਰੀ ਕੋਸ਼ਿਸ਼ ਕਰੂਗਾ। ਡੈਨਿਸ਼ ਪ੍ਰਾਈਮ ਮਿਨਿਸਟਰ ਮੈਟੇ ਫਰੈਡਰਿਕਸਨ ਉਹਨਾਂ ਨੇ BBC ਨੂੰ ਦੱਸਿਆ ਵੀ ਜਿਹੜੇ ਕਮੈਂਟ ਡੈਨਮਾਰਕ ਦੇ ਵਿਰੁੱਧ JD Vance ਉਹਨਾਂ ਨੇ ਪਾਏ ਆ, ਉਹ ਬਹੁਤ ਰੋਂਗ ਆ। ਅਸੀਂ ਹਮੇਸ਼ਾ ਹੀ ਅਮਰੀਕਾ ਦੇ ਨਾਲ ਖੜੇ ਆ, ਹਰ ਵੇਲੇ ਉਹਨਾਂ ਦੇ ਨਾਲ ਜਿਹੜਾ ਬੁਰਾ ਸਮਾਂ ਹੁੰਦਾ ਸੀ ਉਹਦੇ ਲਈ ਖੜੇ ਹੈਗੇ ਆ। ਕਿਓਪੁਕ ਓਲਸਨ Greenland ਦੀ ਇੱਕ ਪੋਲੀਟੀਸ਼ੀਅਨ ਆ ਜੋ ਪ੍ਰੋ ਇੰਡੀਪੈਂਡੈਂਸ ਪਾਰਟੀ ਨੂੰ ਬਿਲੋਂਗ ਕਰਦੀ ਆ ਤੇ ਉਹ ਕਹਿੰਦੇ ਵੀ ਅਸੀਂ ਬਹੁਤ ਸੀਰੀਅਸਲੀ ਇਸ ਵੱਲ ਦੇਖ ਰਹੇ ਆ ਵੀ ਇੱਕ ਤਾਂ ਸਾਨੂੰ 300 ਸਾਲ ਹੋ ਗਿਆ ਵੀ ਕੋਲੋਨਾਈਜ਼ ਹੈਗੇ ਆ ਅੰਡਰ ਡੈਨਮਾਰਕ ਤੇ ਹੁਣ ਅਮਰੀਕਾ ਵਾਲੇ ਸਾਨੂੰ ਨਵੇਂ ਕੋਲੋਨਾਈਜ਼ਰ ਬਣ ਕੇ ਆਉਣਾ ਚਾਹੁੰਦੇ ਆ। ਕਹਿੰਦੇ ਵੀ ਟਰੰਪ ਹੋਣੀ ਤਾਂ 4 ਸਾਲ ਰਹਿਣਾ, ਹੁਣ ਤੋਂ ਆਉਣ ਵਾਲੇ 10-15 ਸਾਲਾਂ ਦੇ ਵਿੱਚ ਕੀ ਬਣੂਗਾ। ਸੋ ਵਾਈਸ ਪ੍ਰੈਜ਼ੀਡੈਂਟ JD Vance ਉਹਨਾਂ ਦਾ ਜਿਹੜਾ ਸਪੀਚ ਸੀ ਉਸ ਨੂੰ ਡੈਨਮਾਰਕ ਜਾਂ Greenland ਦੇ ਵਿੱਚ ਲੋਕਾਂ ਨੇ ਪਸੰਦ ਨਹੀਂ ਕੀਤਾ। ਡੈਨਮਾਰਕ ਦੇ ਫੋਰਨ ਮਿਨਿਸਟਰ ਲਾਰਸ ਲੋਕੇ ਰਸਮੁਸਨ ਉਹਨਾਂ ਨੇ ਇਹ ਕਿਹਾ ਆ ਵੀ ਇਹ ਪ੍ਰਵੋਕਡ ਸੀਗਾ। ਸੋ ਇਹ ਬਿਲਕੁਲ ਜੋ ਵਾਈਸ ਪ੍ਰੈਜ਼ੀਡੈਂਟ ਆ ਉਹਨਾਂ ਨੂੰ ਇਹਦੇ ਬਾਰੇ ਜਿਹੜੇ ਕਮੈਂਟ ਆ ਨਹੀਂ ਕਰਨਾ ਚਾਹੀਦਾ ਸੀ। ਡੈਨਿਸ਼ ਪ੍ਰਾਈਮ ਮਿਨਿਸਟਰ ਨੇ BBC ਨੂੰ ਇਹ ਦੱਸਿਆ ਵੀ ਜੋ ਕਮੈਂਟ ਆ ਰਹੇ ਆ, ਇਹ ਇੰਟਰਨੈਸ਼ਨਲ ਰੂਲਸ ਇਹਦੇ ਸੰਬੰਧ ਦੇ ਵਿੱਚ ਬਿਲਕੁਲ ਦੇਖਣੇ ਚਾਹੀਦੇ ਹੈਗੇ ਆ, ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ।